ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਤੇ ਅੱਜ ਮੈਂ ਤੇ ਮੰਮੀ ਨੇ ਜਾਣਾ ਪਮੱਦੀ ਗੁਰਦੁਆਰਾ ਸਾਹਿਬ ਤੇ ਉੱਥੇ ਆਉਣਾ ਬਾਬਾ ਜੀ ਦੇ ਬਸਤਰ ਛੇਵੇਂ ਪਾਤਸ਼ਾਹੀ ਦੇ, ਤੇ ਉੱਥੇ ਜਾਵਾਂਗੇ ਮੈਂ ਤੇ ਮੰਮੀ ਵੀ ਬਸਤਰ ਦੇ ਦਰਸ਼ਨ ਕਰਨ ਤੇ ਸਾਰੇ ਬਲੌਗ ਵਾਲਿਆਂ ਨੂੰ ਵੀ ਦਰਸ਼ਨ ਕਰਾਵਾਂਗੇ। ਹਾਂਜੀ, ਤੁਰ ਪਏ ਸੀਗੇ ਹੁਣ ਮੈਂ ਤੇ ਮੰਮੀ। ਹਾਂਜੀ, ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਹਾਂਜੀ, ਦਰਬਾਰ ਸਾਹਿਬ 'ਚ ਮੱਥਾ ਟੇਕ ਲਿਆ ਸੀਗਾ ਤੇ ਹੁਣ ਲੱਗੇ ਲਾਈਨ 'ਚ ਬਾਬਾ ਜੀ ਦੇ ਬਸਤਰਾਂ ਦੇ ਦਰਸ਼ਨ ਕਰਨ ਨੂੰ। ਕਰੋ ਦਰਸ਼ਨ ਸਾਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ, ਅੱਜ ਮੈਂ ਤੇ ਮੰਮੀ ਨੇ ਜਾਣਾ ਨਾਨਕੇ ਟਿੱਬੇ ਤੇ ਉੱਥੇ ਖਬਰਸਾਰ ਲੈ ਕੇ ਫੇਰ ਜਾਵਾਂਗੇ ਗੁਰਦੁਆਰਾ ਸਾਹਿਬ ਤੇ ਉੱਥੇ ਜਾ ਕੇ ਸਾਰੇ ਬਲੌਗ ਵਾਲਿਆਂ ਨੂੰ ਵੀ ਦਰਸ਼ਨ ਕਰਾਵਾਂਗੇ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ। ਵਾਹਿਗੁਰੂ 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 ਵਾਹਿਗੁਰੂ। ਹਾਂਜੀ, ਤੇ ਅੱਜ ਜਾਣਾ ਆਪਾਂ ਮੇਲੇ ਤੇ, ਤੇ ਭਾਜੀ ਹੋਣੀ ਵੀ ਆਏ ਹੋਏ ਨੇ ਤੇ ਆਪਣਾ ਮਾਮੇ ਦਾ ਮੁੰਡਾ ਵੀ ਆਇਆ ਹੋਇਆ, ਤੇ ਅਸੀਂ ਜਾਵਾਂਗੇ ਸਾਰੇ ਮੇਲਾ ਦੇਖਣ ਰਾਤ ਨੂੰ ਤੇ ਸਾਰੇ ਬਲੌਗ ਵਾਲਿਆਂ ਨੂੰ ਵੀ ਦਿਖਾਵਾਂਗੇ। ਲਓ ਜੀ, ਆਪਾਂ ਤੁਰ ਪਏ ਮੇਲੇ ਜਾਣ ਨੂੰ। ਉਹ ਗੋਨੀ ਵੀਰੇ, ਝੂਟਾ ਦਬਾ ਦੇ, ਝੂਟਾ ਦਬਾ ਦੇ। ਹਾਂਜੀ, ਅਸੀਂ ਪਹੁੰਚ ਗਏ ਸੀਗੇ ਮੇਲੇ ਤੇ ਤੇ ਹੁਣ ਤੁਹਾਨੂੰ ਦਿਖਾਉਣੇ ਆ ਝੂਲੇ ਝਾਲੇ ਸਾਰਾ ਕੁਝ।
ਹਾਂਜੀ, ਮੇਲਾ ਦੇਖ ਲਿਆ ਸੀਗਾ ਤੇ ਹੁਣ ਜਾਂਦੇ ਆ ਪਿੰਡ ਨੂੰ। ਹੁਣ ਟਾਈਮ ਹੋ ਗਿਆ ਸਾਢੇ ਬਾਰਾਂ ਹੋ ਗਏ। ਲਓ ਜੀ, ਹੁਣ ਚੱਲੇ ਆਪਾਂ ਸ਼ਾਪਿੰਗ ਕਰਨ ਮਲੌਦ। ਭਾਜੀ ਬਹਿ ਗਏ ਗੱਡੀ 'ਤੇ ਤੇ ਭੈਣ ਵੀ ਬਹਿੰਦੀ ਆ। ਲਓ ਵੀ, ਸ਼ਾਪਿੰਗ ਕਰਕੇ ਆ ਗਏ। ਦਿਖਾਵਾਂਗੇ, ਚੱਪਲਾਂ ਲੈ ਕੇ ਆਂਦੀਆਂ ਨੇ। ਆਹ ਲੈ ਕੇ ਆਂਦੀਆਂ ਨੇ ਭਾਜੀ ਨੂੰ ਸਲੀਪਰ, ਤੇ ਆਹ ਲੈ ਕੇ ਆਂਦੀਆਂ ਡੈਡੀ ਨੂੰ। ਤੇ ਆਹ ਵੀ ਇੱਕ ਡੈਡੀ ਨੂੰ ਲੈ ਕੇ ਆਂਦੀਆਂ ਨੇ ਸਲੀਪਰ ਦੇ। ਤੇ ਹੋਰ ਆਹ ਲੈ ਕੇ ਆਂਦੀਆਂ ਨੇ ਮੈਨੂੰ। ਤੇ ਆਹ ਵਾਲੀਆਂ ਆਹ ਵਾਲੀਆਂ ਇਹ ਵੀ ਮੈਨੂੰ ਲੈ ਕੇ ਆਂਦੀਆਂ ਨੇ ਘਰੇ ਪਾਉਣ ਨੂੰ। ਡੈਡੀ, ਪਾ ਲਈਆਂ? ਦਿਖਾਈ ਪਾ ਕੇ। ਆਹ ਦੋਏ, ਦੂਜੀ ਵੀ ਪਾ ਕੇ ਦਿਖਾ। ਆ ਗਈਆਂ ਨਾ? ਚਲ, ਤੈਨੂੰ ਕੀ ਲਿਆਂਦਾ ਮਨੀਤ? ਇਹ ਦੇਖ,
ਠੀਕ ਆ।
ਦਿਖਾ ਕੀ ਲਿਆਂਦਾ ਮਨਪ੍ਰੀਤ।
ਪਾਵਾ ਕੁੜੀਆਂ ਦਸ ਮਿੰਟ ਹੂੰ।
ਇਹ ਕਿਹਦਾ?
ਮੇਰਾ।
ਅੱਛਾ, ਮਨਪ੍ਰੀਤ ਦਾ, ਭੈਣ ਦਾ।
ਠੀਕ ਆ।
ਤੇ ਆ
ਸਹਿਜ।
ਸਹਿਜ ਦਾ।
ਇਹ ਸਹਿਜ ਦਾ।
ਹਾਂ।
ਸਾਡੀ ਮਨੀਤ ਦਾ।
ਨਾ ਨਾ ਨਹੀਂ।
ਆ ਵੇ।
ਨਹੀਂ।
ਆ ਮਨੀਤ ਦਾ। ਲਓ ਜੀ, ਤਰ੍ਹਾਂ ਗੱਡੀ 'ਚ ਝੋਲੇ। ਬਾਏ ਅਮਨੀਤ।
ਬਾਏ ਕਰਦੇ ਮਾਮੂ ਨੂੰ।
ਇੱਧਰ
ਉਧਰ ਉਧਰ ਕਰਾ ਦੇ ਬਾਏ।
ਉਹਨੇ ਬਾਏ ਕਰਦੇ, ਇਹ ਕਿਤੇ ਕਰਦੀ ਆ।
ਕਹਿੰਦੇ ਨਹੀਂ ਬਾਏ ਕਰਦੇ।
Bye Amneet.
Bye bye.
Bye.
ਜਾ ਕੇ ਫੋਨ ਕਰ ਦੇ ਪੁੱਤ, ਠੀਕ ਆ? ਬਾਏ। ਹੈਲੋ ਹੈਲੋ, ਇੱਧਰ ਵੀ ਕਰੀ।
ਹੈਲੋ।
ਚੱਲ ਜਗਾ ਪੁੱਤ, ਠੀਕ ਹੈ ਯਾਰ, ਬੱਚਾ ਚੱਲ ਲੱਗ।
ਬਾਏ ਬਾਏ।
ਚਲੋ ਜੀ। ਆ
ਬਾਏ।
ਦੇਖਦੀ ਹੈ, ਦੇਖ ਲੈ, ਹੱਥ ਕੱਢਦੀ ਆ ਦੇਖ ਲੈ।
ਦੇਖੀ ਦੇਖੀ ਕਰਦੀ ਆ।
ਹਾਂ।
ਹੁਣ ਕਰਦੇ ਹਾਂ ਬਲੌਗ the and ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ।